ਵਾਹਿਗੁਰੂ ਜੀ, ਇਹ ਗੁਰਦੁਆਰਾ ਟੁੱਟੀ ਗੰਢੀ ਸਾਹਿਬ, ਸ਼੍ਰੀ ਮੁਕਤਸਰ ਸਾਹਿਬ, ਦਰਸ਼ਨ ਕਰੋ ਜੀ। ਦਰਸ਼ਨ ਕਰੋ ਸੰਗਤ ਜੀ। ਇਹ ਉਹ ਸਥਾਨ ਹੈ ਜੀ ਜਿੱਥੇ ਭਾਈ ਮਹਾਂ ਸਿੰਘ ਜੀ ਦਾ ਲਿਖਿਆ ਹੋਇਆ ਵਿਦਾਵਾ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਉਹਨਾਂ ਦੇ ਸਾਹਮਣੇ ਵਿਦਾਵਾ ਪਾੜਿਆ ਸੀ, ਟੁੱਟੀ ਗੰਢ ਲਈ ਸੀ। ਵਾਹਿਗੁਰੂ ਜੀ, ਇਹ ਮੁਕਤਸਰ ਸਾਹਿਬ ਦਾ ਸਰੋਵਰ ਹੈ ਜੀ। ਦਰਸ਼ਨ ਕਰੋ ਜੀ ਆਪ ਜੀ। ਬਹੁਤ ਹੀ ਵੱਡਾ ਸਰੋਵਰ ਹੈ ਵਾਹਿਗੁਰੂ। ਇਹ ਸਥਾਨ ਹੈ ਜੀ ਸ੍ਰੀ ਮੁਕਤਸਰ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਸ੍ਰੀ ਮੁਕਤਸਰ ਸਾਹਿਬ ਵਿਖੇ ਦਰਸ਼ਨ ਕਰਨ ਵਾਸਤੇ ਆਏ ਹਾਂ ਜੀ। ਬਾਬਾ ਜੀ ਨੂੰ ਮਿਲੇ ਹਾਂ ਜੀ। ਆਓ ਕਰਦੇ ਹਾਂ ਦਰਸ਼ਨ ਤੇ ਜਾਣਦੇ ਹਾਂ ਇਸ ਦਾ ਇਤਿਹਾਸ ਕੀ ਜੀ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਆਪਾਂ ਜਿਹੜੇ ਸਥਾਨ ਤੇ ਖੜੇ ਹਾਂ, ਇਸ ਸਥਾਨ ਦਾ ਕੀ ਨਾਮ ਹੈ ਜੀ?
ਇਸ ਸਥਾਨ ਦਾ ਨਾਂ ਜੀ ਗੁਰਦੁਆਰਾ ਤੰਬੂ ਸਾਹਿਬ ਹੈ ਜੀ।
ਇੱਥੇ ਦਾ ਕੀ ਇਤਿਹਾਸ ਹੈ ਵਾਹਿਗੁਰੂ?
ਇਤਿਹਾਸ ਜੀ, ਸਿੰਘਾਂ ਨੇ ਆਣ ਕਰਕੇ ਇੱਥੇ ਸਭ ਤੋਂ ਪਹਿਲਾਂ ਜੀ ਆਪਦਾ ਕੈਂਪ ਲਾਇਆ ਸੀ, ਆਪਦਾ ਪੜਾਅ ਲਾਇਆ ਸੀ।
ਅੱਛਾ ਜੀ।
ਇੱਥੇ ਝਾੜੀਆਂ ਕਰੀਰਾਂ ਉੱਪਰ ਉਹਨਾਂ ਨੇ ਆਪਦੇ ਕਛਹਿਰੇ, ਚਾਦਰੇ ਸੁੱਕਣੇ ਪਾ ਕੇ ਤੇ ਉਹਨਾਂ ਨੂੰ ਤੰਬੂਆਂ ਦਾ ਰੂਪ ਦਿੱਤਾ, ਤਾਂ ਜੋ ਮੁਗਲ ਫੌਜ ਨੂੰ ਪਤਾ ਲੱਗੇ ਕਿ ਇੱਥੇ ਬਹੁਤ ਸਾਰੇ ਬੇਸੁਮਾਰ ਸਿੰਘ ਰਹਿੰਦੇ ਨੇ ਜੀ। ਇਹ ਇਤਿਹਾਸ ਗੁਰਦੁਆਰੇ ਦਾ ਨਾਂ ਜੀ ਤਾਂ ਤੰਬੂ ਸਾਹਿਬ ਗੁਰਦੁਆਰਾ ਪਿਆ ਹੈ। ਨਾਲ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਮਾਤਾ ਭਾਗ ਕੌਰ ਜੀ ਦਾ।
ਅੱਜ ਕਰੀਏ ਦਰਸ਼ਨ, ਆਜੋ ਨਾਲ। ਹਾਂਜੀ।
ਇਹ ਮਾਤਾ ਭਾਗ ਕੌਰ ਦਾ ਸਥਾਨ ਹੈ। ਮਾਤਾ ਭਾਗ ਕੌਰ ਜੀ ਝਬਾਲ ਦੇ ਰਹਿਣ ਵਾਲੇ ਸਨ।
ਅੱਛਾ ਜੀ।
ਜਿਨ੍ਹਾਂ ਦੀ ਸ਼ਾਦੀ ਪੱਟੀ ਦੇ ਵਿੱਚ ਭਾਈ ਨਿਧਾਨ ਸਿੰਘ ਦੇ ਨਾਲ ਹੋਈ।
ਅੱਛਾ ਜੀ।
ਇਤਿਹਾਸ ਦੱਸਦਾ ਏ ਕਿ ਮਾਤਾ ਭਾਗ ਕੌਰ ਜੀ ਦਾ ਪਤੀ ਅਤੇ ਦੋ ਭਰਾਵਾਂ ਨੇ ਇਸ ਜੰਗ ਦੇ ਵਿੱਚ ਆ ਕਰਕੇ ਸ਼ਹੀਦੀ ਪ੍ਰਾਪਤ ਕੀਤੀ।
ਅੱਛਾ।
ਇਹ ਮਾਤਾ ਭਾਗ ਕੌਰ ਦੀ ਯਾਦ ਵਿੱਚ ਗੁਰਦੁਆਰਾ ਬਣਾਇਆ ਗਿਆ ਹੈ।
ਅੱਛਾ।
ਇੱਥੇ ਬੇਸ਼ੁਮਾਰ ਸਿੰਘਾਂ ਨੇ ਆ ਕਰਕੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਜਿਹੜੇ ਸਿੰਘ ਅਨੰਦਪੁਰ ਸਾਹਿਬ ਦੀ ਧਰਤੀ ਤੇ ਵਿਦਾਵਾ ਲਿਖ ਕੇ ਆ ਗਏ ਸੀ, ਉਹਨਾਂ 40 ਸਿੰਘਾਂ ਨੇ ਆ ਕਰਕੇ ਇੱਥੇ ਸ਼ਹੀਦੀ ਪ੍ਰਾਪਤ ਕੀਤੀ।
ਅੱਛਾ ਜੀ। ਕਿ ਇਸ ਸਥਾਨ ਤੇ ਵਾਹਿਗੁਰੂ?
ਨਹੀਂ, ਅੱਗੇ ਗੁਰਦੁਆਰਾ ਜੀ, ਇਹ ਸਾਰਾ ਹੀ ਜੰਗ ਦਾ ਮੈਦਾਨ ਸੀ ਜੀ।
ਅੱਛਾ ਜੀ।
ਇਹ ਸਾਰਾ ਜੰਗ ਦਾ ਮੈਦਾਨ ਸੀ। ਜਿਹੜਾ ਸਾਹਮਣੇ ਤੁਸੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋਗੇ, ਗੁਰਦੁਆਰਾ ਟੁੱਟੀ ਗੰਢੀ ਸਾਹਿਬ।
ਅੱਛਾ ਜੀ।
ਉੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭਾਈ ਮਹਾਂ ਸਿੰਘ ਦਾ ਵਿਦਾਵਾ ਪਾੜਿਆ ਸੀ ਆਪਦੇ ਕਮਰ ਕੱਸੇ ਤੋਂ ਕੱਢ ਕੇ।
ਅੱਛਾ ਜੀ।
ਇਹਦੇ ਬੈਕ ਸਾਈਡ ਗੁਰਦੁਆਰਾ ਸ਼ਹੀਦਾਂ ਸਾਹਿਬ ਹੈ, ਜਿੱਥੇ 40 ਸਿੰਘਾਂ ਦਾ ਸੰਸਕਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਦੇ ਹੱਥੀਂ ਕੀਤਾ, ਉਹਨਾਂ ਸਿੰਘਾਂ ਦਾ ਜਿਹੜੇ ਸਿੰਘ ਅਨੰਦਪੁਰ ਸਾਹਿਬ ਦੀ ਧਰਤੀ ਤੇ ਵਿਦਾਵਾ ਲਿਖ ਕੇ ਆ ਗਏ ਸਨ। ਇਹ ਇੱਥੋਂ ਦੇ ਮੁਕਤਸਰ ਸਾਹਿਬ ਦਾ ਇਤਿਹਾਸ ਹੈ ਜੀ। ਤਿੰਨ ਗੁਰਦੁਆਰੇ ਜੀ, ਗੁਰਦੁਆਰਾ ਟਿੱਬੀ ਸਾਹਿਬ, ਰਕਾਬਸਰ, ਦਾਤਨਸਰ ਸਾਹਿਬ। ਇਹ ਗੁਰਦੁਆਰੇ ਇੱਥੋਂ ਤਕਰੀਬਨ 2.5 ਕੁ ਕਿਲੋਮੀਟਰ ਦੂਰੀ ਤੇ ਨੇ। ਟਿੱਬੀ ਸਾਹਿਬ ਗੁਰਦੁਆਰੇ ਦਾ ਇਤਿਹਾਸ ਹੈ ਜੀ, ਉੱਥੋਂ ਮਹਾਰਾਜ ਉੱਚੀ ਟਿੱਬੀ ਤੋਂ ਤੀਰ ਚਲਾਉਂਦੇ ਸੀ ਤੇ ਇਹ ਸਾਰਾ ਜੰਗ ਦਾ ਮੈਦਾਨ ਸੀ ਜੀ। ਨਾਲ ਗੁਰਦੁਆਰਾ ਰਕਾਬਸਰ ਹੈ ਜੀ, ਉੱਥੇ ਮਹਾਰਾਜ ਘੋੜੇ ਤੇ ਚੜ੍ਹਨ ਲੱਗੇ ਤੇ ਘੋੜੇ ਦੀ ਰਕਾਬ ਟੁੱਟ ਗਈ। ਅਜੇ ਵੀ ਉਸ ਗੁਰਦੁਆਰਾ ਸਾਹਿਬ ਦੀ ਰਕਾਬ ਮੌਜੂਦ ਹੈ।
ਅੱਛਾ ਜੀ।
ਸਾਹਮਣੇ ਗੁਰਦੁਆਰੇ ਜੀ ਅੱਗੇ ਜਾਓਗੇ ਤੇ ਗੁਰਦੁਆਰਾ ਦਾਤਨਸਰ ਆਉਂਦਾ ਹੈ, ਜਿੱਥੇ ਮਹਾਰਾਜ ਦਾਤਨ ਕੁਰਲਾ ਕਰਨ ਲੱਗੇ ਤੇ ਪਿੱਛੋਂ ਨੂਰਦੀਨ ਨੇ ਆ ਕਰਕੇ ਵਾਰ ਕੀਤਾ। ਸੱਚੇ ਪਾਤਸ਼ਾਹ ਕੋਲ ਜਿਹੜਾ ਗੜਵਾ ਸੀ, ਮਹਾਰਾਜ ਨੇ ਗੜਵਾ ਮਾਰ ਕੇ ਉਹਨੇ ਪ੍ਰਾਣ ਤਿਆਗ ਦਿੱਤੇ। ਇਹ ਇਤਿਹਾਸ ਗੁਰਦੁਆਰਾ ਮੁਕਤਸਰ ਸਾਹਿਬ ਦਾ ਹੈ। ਬੇਸ਼ੁਮਾਰ ਸੰਗਤਾਂ ਇੱਥੇ ਹਾਜ਼ਰੀ ਭਰਦੀਆਂ ਨੇ। ਜਿਹੜਾ ਜੰਗ ਹੈ ਜੀ, ਇਹ 21 ਵਿਸਾਖ ਨੂੰ ਹੋਇਆ ਸੀ।
ਅੱਛਾ ਜੀ।
ਤੇ ਸੰਗਤ ਦੇ ਸੰਯੋਗ ਦੇ ਨਾਲ ਫਿਰ ਮਾਘੀ ਦਾ ਦਿਹਾੜਾ ਇੱਥੇ ਮਨਾਇਆ, ਬੇਸ਼ੁਮਾਰ ਸੰਗਤਾਂ ਹਾਜ਼ਰੀਆਂ ਭਰਦੀਆਂ ਨੇ ਜੀ। ਬਹੁਤ ਠਾਠਾਂ ਮਾਰਦਾ ਇਕੱਠ ਹੁੰਦਾ ਹੈ।
ਸਰੋਵਰ ਵੀ?
ਸਰੋਵਰ ਵੀ ਬਹੁਤ ਜੀ, ਇਹ ਗੁਰਦੁਆਰਾ ਤਰਨਤਾਰਨ ਸਾਹਿਬ ਦਾ ਸਰੋਵਰ ਸਭ ਤੋਂ ਵੱਡਾ ਹੈ, ਦੂਸਰੇ ਨੰਬਰ ਤੇ ਸ੍ਰੀ ਮੁਕਤਸਰ ਸਾਹਿਬ ਦਾ ਹੈ ਜੀ।
ਅੱਛਾ ਜੀ।
ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਥੇ ਟੁੱਟੀ ਗੰਢੀ ਸੀ ਸਿੰਘਾਂ ਦੀ। ਬੇਸ਼ੁਮਾਰ ਸੰਗਤਾਂ ਆਣ ਕੇ ਹਾਜ਼ਰੀ ਭਰਦੀਆਂ, ਉਹਨਾਂ ਦੀਆਂ ਅਰਦਾਸਾਂ ਬੇਨਤੀਆਂ ਇੱਥੇ ਪੂਰੀਆਂ ਹੁੰਦੀਆਂ ਨੇ। ਇਹ ਇਤਿਹਾਸ ਹੈ ਗੁਰਦੁਆਰਾ ਸਾਹਿਬਾਨਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।